ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ, ਨਵੇਂ ਹਲ ਲਿਆਂਦੇ ਆ। ਹਾਂ ਲੋ ਜੀ, ਮੈਂ ਹੁਣੇ ਲਿਆ ਕੇ ਖੜਾਇਆ ਉੱਥੇ, ਵੀਡੀਓ ਨਹੀਂ ਬਣਾਈ ਆਪਾਂ ਨੇ। ਆਹ ਲੋ ਜੀ, ਕਾਲੀ ਘੋੜੀ ਬਸ ਸੇਮ ਹੈ ਆਪਾਂ ਨੇ ਕਾਲੀ ਘੋੜੀ, ਬਾਕੀ ਰੈੱਡ। ਇਹ ਤੇਰਾਂ ਫਾਲੇ ਲਿਆਂਦੇ ਆ ਆਪਾਂ। ਹਾਂ ਨਾ ਲੋ ਜੀ। ਬਾਕੀ ਰੋਟਾਵੇਟਰ ਆਪਣਾ ਪਹਿਲਾਂ ਲਿਆਂਦਾ ਤਾ, ਬਾਕੀ ਗੰਨੇ ਵਾਲੇ ਫਾਲੇ ਲਿਆਂਦੇ ਤੇ ਪਹਿਲਾਂ, ਉਹ ਤੁਹਾਨੂੰ ਦਿਖਾਏ ਤੇ ਸਾਰਿਆਂ ਨੇ ਸਾਰਿਆਂ ਨੂੰ। ਬਾਕੀ ਜਿਹੜੇ ਨਵੇਂ ਜੁੜੇ ਉਹਨਾਂ ਨੂੰ ਹੋ ਜੂ ਪਤਾ। ਆ ਪਏ ਆ, ਬਾਕੀ ਇੱਦਾਂ ਹੀ ਲਾ- ਲਾ ਦੇਣੇ ਉਹਨੂੰ ਵੀ ਸਟਿੱਕਰ ਲਿਆ ਕੇ। ਬਾਕੀ ਬੈਕ ਕੈਮਰਾ ਕਰਕੇ ਦਿਖਾਉਂਦਾ ਤੁਹਾਨੂੰ ਸਾਰੇ ਚੰਗੀ ਤਰ੍ਹਾਂ ਜੀ। ਦੇਖੋ, ਬਾ ਹੁਣੇ ਆ ਕੇ ਖੜੇ ਹੀ ਆ। ਲਓ ਜੀ। ਬਾਕੀ ਸੁਹਾਗਾ ਰਹਿ ਗਿਆ, ਉਹ ਵੀ ਆ ਰਿਹਾ। ਉਹ ਆਪਣਾ ਅੱਠ ਫੁੱਟ ਹੀ ਕਰਾਇਆ, ਕਿਉਂਕਿ ਬੂਟਿਆਂ ਦੇ ਵਿੱਚ ਫਿਰ ਬੜਾ ਖਰਾਬ ਕਰਦਾ। ਲਓ ਜੀ, ਦੇਖੋ, ਅੱਠ ਫੁੱਟ ਹੀ ਠੀਕ ਰਹਿੰਦਾ, ਨਾਲੇ ਹਿਸਾਬ ਨਾਲੇ ਵਧੀਆ ਫਾਂਟ ਰਹਿੰਦੀ ਆ ਬਰਾਬਰ, ਨਾਲੇ ਐਨ ਮਜ਼ਬੂਤੀ। ਇਹ ਆਪਾਂ ਨੇ ਤੇਰਾਂ ਫਾਲੇ ਕਰਾਏ ਆ ਫੋਲਡਿੰਗ ਵਾਲੇ, ਜੇ ਛੋਟੇ ਟਰੈਕਟਰ ਨਾਲ ਵੀ ਪਾਉਣੇ ਆ, ਫੋਲਡਿੰਗ ਵੀ ਹੋ ਜਾਂਦੇ ਆ ਇਹ। ਚਲੋ ਜੀ, ਜੁੜੇ ਰਹੋ ਵੀਡੀਓ ਦੇ ਨਾਲ। ਓਕੇ ਜੀ। ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਤੁਹਾਨੂੰ ਦਿਖਾਉਣ ਲੱਗਿਆ ਦੋ ਹਜ਼ਾਰ ਅੱਠ ਮਾਡਲ ਮੈਸੀ ਦੋ ਸੌ ਇਕਤਾਲੀ। ਆਹ ਦੇਖੋ ਜੀ, ਰੰਗ ਰੂਪ ਦਾ ਵਧੀਆ ਤੇ ਆਹ ਲਾਈਟ ਪੈ ਰਹੀ ਹੈ। ਮੈਂ ਦੂਏ ਪਾਸੇ ਦਿਖਾਉਂਦਾ ਤੁਹਾਨੂੰ। ਆਹ ਦੇਖਿਓ, ਆਹ ਟਰੈਕਟਰ ਦੇਖੋ, ਐਨ ਪੂਰਾ ਓਰੀਜਨਲ ਹੈ ਐਨ ਪੂਰਾ। ਆਹ ਦੇਖੋ ਟਾਇਰ ਅੰਕਲ ਜੀ, ਇਹ ਨਾਲ ਦੇ ਆ
ਹੂੰ, ਪਵਾ ਲੈ ਟਾਇਰ।
ਟਾਇਰ ਦੁਬਾਰਾ ਪਵਾ ਲਏ, ਪਰ ਐਨ ਟਰੈਕਟਰ ਐਨ ਪੂਰਾ ਸੁੱਕਾ। ਆ ਦੇਖੋ, ਤੇ ਬਾਕੀ ਅੰਕਲ ਜੀ ਨੂੰ ਪੁੱਛਦੇ ਆ ਵੀ ਕਿੰਨਾ ਮਾਡਲ ਆ, ਕਿਆ ਕੁਛ ਆ। ਹਾਂਜੀ ਅੰਕਲ, ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਅੱਠ।
ਦੋ ਹਜ਼ਾਰ ਅੱਠ। ਮਾੜਾ ਜਿਹਾ ਚਾਨਣੀ ਚ ਨੂੰ ਆ ਜਾਓ, ਇੱਧਰ ਨੂੰ ਆ ਜਾਓ ਉਰੇ।
ਬਾਕੀ ਹਾਂਜੀ ਅੰਕਲ, ਇਹ ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਅੱਠ ਹੈ ਜੀ।
ਅੱਛਾ ਜੀ, ਤੇ ਇਹ ਆਪਣਾ ਅੰਦਰ ਖੜਦਾ ਹੋਣਾ ਹੈ ਨਾ ਜੀ?
ਅੰਦਰ ਅੰਦਰ ਖੜਦਾ ਹੈ।
ਅੱਛਾ ਜੀ, ਤੇ ਰੰਗ ਰੂਪ ਦਾ ਓਰੀਜਨਲ ਆ ਸਾਰਾ?
ਧੁੱਪ। ਓਰੀਜਨਲ ਨਾਲ ਦਾ ਰੰਗ ਹੈ।
ਅੱਛਾ ਜੀ।
ਆਪੇ ਉਹਦੇ ਕਹਿੰਦੇ ਸਰਵਿਸ ਵੀ ਜ਼ਿਆਦਾਤਰ ਆਪੇ ਕਰੀਦਾ ਗਾਹਣ ਗਾਹਣ ਤੇ ਬਾਅਦ।
ਅੱਛਾ ਜੀ, ਵੀ ਬੈਰਿੰਗ ਨੂੰ ਗਰੀਸ ਕਰਨਾ, ਸਰਵਿਸ ਕਰਨੀ, ਜੋ ਵੀ ਕਰਨਾ ਸਾਰਾ ਕੁਝ ਤੁਸੀਂ ਆਪ ਕਰਦੇ ਹੋ, ਹਨਾ?
ਬੈ ਬੈ ਔਰ ਆਪੇ ਆਪੇ ਕਰ ਲੈਂਦੇ ਆ।
ਠੀਕ ਹੈ ਜੀ, ਠੀਕ ਹੈ। ਆਹ ਦੇਖ ਲਓ, ਆਹ ਚੌਕੜਾ ਪੂਰਾ ਟਾਇਰਾਂ ਦਾ। ਇਹ ਕਿਹੜਾ ਪਾਇਆ ਹੋਇਆ ਜੀ ਟਾਇਰਾਂ ਨੂੰ?
ਵੀ ਵੀ ਕੇ ਦਾ ਆਹ ਜਿਹੜੀ B K T Commander commander
B K T, B K T. ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਬਾਕੀ ਲਾਈਟਾਂ ਸਾਰਾ ਓਰੀਜਨਲ, ਸਾਰਾ ਕੁਝ ਓਰੀਜਨਲ ਹੈ।
ਸਾ ਸਭ ਓਰੀਜਨਲ, ਇੱਕ ਵੀ ਨਹੀਂ, ਕੁਛ ਵੀ ਨਹੀਂ ਪਵਾਇਆ ਵਾ, ਇੱਕ ਵੀ ਆਂਡੀ ਬੱਲਬ ਕੋਈ ਵੀ ਨਹੀਂ ਹਾਲੇ ਤੱਕ ਫਿਊਜ਼ ਨਹੀਂ ਹੋਇਆ।
ਅੱਛਾ ਜੀ, ਚਲੋ ਅੰਕਲ ਜੀ ਨੇ ਟਰੈਕਟਰ ਦਿਖਾਇਆ, ਦੇਖੋ ਰੰਗ ਰੂਪ ਦਾ ਬਹੁਤ ਵਧੀਆ, ਸਾਰਾ ਕੁਝ ਓਰੀਜਨਲ ਹੈ।
ਆਹ ਤਾਂ ਫਿਰ ਤੈਨੂੰ ਪਾਰਟੀ ਕਰ ਦੂੰਗਾ ਮੈਂ ਤਿੰਨ ਲੱਖ ਵੀ।
ਆਹ ਦੇਖ ਲਓ, ਮੈਂ ਹੁਣ ਇੱਧਰ ਖੜਾ ਦੂਏ ਪਾਸੇ, ਤੁਹਾਨੂੰ ਦੇਖਦਾ ਮੈਸੀ ਡੀ ਆਈ ਮਹਾਨ ਹਾਈ ਲਿਫਟ ਲੈਫਟ, ਐਨ ਵਧੀਆ ਓਰੀਜਨਲ ਟਰੈਕਟਰ ਆ। ਆਹ ਦੇਖ ਲਓ, ਆਹ ਨੰਬਰ ਵੀ ਓਰੀਜਨਲ ਆ, ਦੇਖ ਲਓ। ਆ ਜਿਹੜੇ ਥੱਲੇ ਨੰਬਰ ਦੇਖਦੇ ਆ ਨਾ ਆਪਣੇ ਆ ਸਰਫ ਦੇ ਕੋਲ, ਐ ਓਰੀਜਨਲ ਹੈ, ਇਹਨੂੰ ਪੂਰਾ ਕੋਈ ਉਹ ਨਹੀਂ ਹੈਗਾ। ਅੰਕਲ ਜੀ, ਆਹ ਪੈਰ, ਆਹ ਰੇਸ ਇਹ ਪੈਰ ਵਾਲੀ ਹੈ, ਤੁਸੀਂ ਬਾਅਦ ਚ ਲਵਾਈ ਹੈ ਕਿ ਪਹਿਲਾਂ ਤੇ ਨਾਲ ਦੀ ਹੈ ਜੀ?
ਪੈਰ ਦੀ ਰੇਸ, ਰੇਸ ਪੈਰ ਵਾਲੀ ਆ। ਹਾਂ, ਨਹੀਂ, ਨਾਲ ਨਾਲ ਲੱਗਦੀ ਲੱਗੀ ਵੀ ਨਾਲ ਦੀ, ਸਭ ਕੁਝ ਨਾਲ ਦੀ ਆਪਣਾ, ਇੱਕ ਵੀ ਕੁਛ ਨਹੀਂ ਲਵਾਇਆ ਵਾ, ਕੁਛ ਨਹੀਂ ਲਾਇਆ, ਜੋ ਆਇਆ ਆ ਡੈਕ ਲਾਇਆ ਵਾ, ਬਾਕੀ ਸਾਰਾ ਛਤਰੀ, ਲੇਵਰ, ਫੱਟੀ, ਹੁੱਕ ਸਭ ਲੁਧਿਆਣੇ ਤੇ ਲਿਆਂਦਾ ਦਾ ਟਰੈਕਟਰ।
ਜਾਣੀ ਕਿ ਇੱਕ ਰੁਪਿਆ ਬਾ ਆਹ ਕੱਲਾ ਡੈਕ ਲਵਾਇਆ ਬਸ, ਬਾਕੀ ਸਾਰਾ ਕੁਝ ਨਾਲ ਦਾ। ਹਾਂਜੀ, ਅੱਛਾ ਜੀ, ਇਹ ਆਪਾਂ ਨੂੰ ਕਿੰਨੇ ਦਾ ਪੈ ਗਿਆ ਤਾਂ?
ਇਹ ਸਾਨੂੰ ਜਦ ਉਹ ਚਾਰ ਪੰਜ ਦਾ ਦਿੱਤਾ ਤਾ, ਛਤਰੀ, ਲੈ ਫੱਟੀ, ਹੁੱਕ ਦਾ ਦਸ ਕੁ ਹਜ਼ਾਰ ਰੁਪਈਆ ਫਿਰ ਲੈ ਕੇ ਤੇ ਆ ਗਿਆ।
ਹਾਂਜੀ, ਹੁੱਕ ਬਦਲੀ ਵੀ ਆਪਾਂ ਨੇ?
ਨਹੀਂ ਨਹੀਂ, ਬਦਲੀ ਨਹੀਂ, ਉਹੀ ਉਹਨਾਂ ਦੀ ਓਰੀਜਨਲ ਉਹੀ ਲਾ ਕੇ ਗਏ ਤੇ ਉਰੀ ਆਏ ਤੇ ਲੁਧਿਆਣੇ ਤੇ ਲਿਆਂਦਾ ਤਾਂ ਪਿੰਡੇ ਲਾ ਕੇ ਤੇ ਆ ਗਏ।
ਹਾਂਜੀ, ਤੁਸੀਂ ਹੁੱਕ ਵੀ ਦੇਖੋ ਮਾੜੀ ਜੀ, ਹੁੱਕ ਵੀ ਤੁਹਾਨੂੰ ਦਿਖਾ ਦਿੰਦੇ ਆ, ਪਰ ਹਨੇਰਾ ਥੋੜਾ ਜਿਹਾ ਉਰੇ ਇਹ। ਮੈਂ ਚਲੋ ਕੋਈ ਨਹੀਂ, ਮੈਂ ਤੁਹਾਨੂੰ ਦੂਜੇ ਪਾਸੇ ਨੂੰ ਦਿਖਾਉਣਾ। ਇਹ ਹੁੱਕ ਨਾਲ ਦੀ ਆ, ਦੇਖੋ ਲੋ ਹਨੇਰਾ ਉਰੇ, ਇਹ ਮੈਂ ਦੂਜੀ ਲਾਈਟ ਨਾਲ ਦਿਖਾਉਂਦਾ। ਇੱਕ ਮਿੰਟ, ਇੱਕ ਵੇਟ ਕਰੋ ਥੋੜਾ ਜਿਹਾ ਜੀ। ਅੰਕਲ ਜੀ ਨੇ ਬੈਕ ਲਾਈਟ ਵੀ ਬਾਲਤੀ ਹੈ ਤੇ ਆ ਬਾਕੀ ਦੇਖੋ ਤੁਸੀਂ ਹੁੱਕ, ਹੁੱਕ ਦੇਖੋ ਮਾੜੀ ਜੀ, ਚੱਲਵੀਂ ਹੁੱਕ ਹੈ ਤੇ ਆਹ ਲਾਈਟ ਆ, ਦੇਖੋ ਐਨ ਪੂਰੀ ਓਰੀਜਨਲ ਹੁੱਕ ਹੈ ਆ। ਬਾਕੀ ਲਾਈਟ ਬਲਦੀ ਆ, ਮੰਜੀ ਲੱਗਦੀ ਆ, ਸਾਰਾ ਕੁਝ ਆ। ਮੰਜੀ ਵੀ ਲੱਗੀ ਵੀ ਨਾਲ, ਤੁਸੀਂ ਦੇਖੋ, ਠੀਕ ਹੈ। ਤੇ ਬਾਕੀ ਸਾਰਿਆਂ ਨੂੰ ਰਿਕਵੈਸਟ ਹੈ ਜੀ, ਇਦਾਂ ਹੀ ਪਿਆਰ ਦਿੰਦੇ ਰਹੋ ਬਲੌਗ ਨੂੰ। ਤੇ ਬਾਕੀ ਅੱਜ ਅਸੀਂ ਮਿੱਲ ਚ ਆਏ ਵੇ ਆ, ਪਰ ਦਿਨ ਦੇ ਵਿੱਚ ਵੀਡੀਓ ਨਹੀਂ ਬਣੀ, ਪਰ ਅੰਕਲ ਮਿਲੇ ਹੀ ਹੁਣ, ਨਹੀਂ ਤਾਂ ਅਸੀਂ ਸਵੇਰੇ ਦਿਖਾ ਦੇਣੀ ਸੀ। ਤੇ ਹੁਣ ਆਪਾਂ ਬਈ ਚਲੋ ਇਦਾਂ ਹੀ ਪਿਆਰ ਦਿੰਦੇ ਰਹੋ। ਚਲੋ ਜਿੰਨਾ ਵੀ ਸਾਤੇ ਦਿਖਾ ਹੋਇਆ ਬਈ, ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਦਿੰਦੇ ਰਹੋ, ਠੀਕ ਹੈ ਜੀ। ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਓਕੇ ਜੀ।